ਦੁੱਗਾ, ਖੁਸ਼ੀ ਦੁੱਗਾ ਜੀ, ਤੁਹਾਡਾ ਸਵਾਗਤ ਹੈ ਟੀਮ ਪੰਜਾਬੀ।
ਸਤਿ ਸ਼੍ਰੀ ਅਕਾਲ ਜੀ, ਟੀਮ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਖੁਸ਼ੀ, ਬਹੁਤ ਵਧੀਆ ਪਰਫਾਰਮੈਂਸ ਤੁਹਾਡੀ ਅੱਜ ਪਹਿਲੇ ਟੂਰਨਾਮੈਂਟ 'ਚ ਵੀ ਦੇਖਣ ਨੂੰ ਮਿਲੀ ਆ। ਜਦੋਂ ਦਿਲ ਕਰਦਾ ਤੁਸੀਂ ਜੱਫਾ ਬਰਾਬਰ ਕਰ ਦਿੰਦੇ ਹੋ। ਮੈਂ ਹਮੇਸ਼ਾ ਅੱਗੇ ਵੀ ਗੱਲ ਕਰਦਾ ਹੁੰਦਾ, ਇੰਡੀਆ ਦਾ ਸੀਜ਼ਨ ਬੜਾ ਤਕੜਾ ਖੇਡੇ ਹੋ, ਹਰ ਮੈਚ ਦੇ ਵਿੱਚ ਸਟਾਪ ਲਾਈਨ 'ਚ ਵੀ ਰਹਿਣਾ, ਹਾਲਾਂਕਿ ਸੱਟ ਵੀ ਲੱਗ ਗਈ, ਠੋਡੀ ਤੇ ਤੁਹਾਡੇ ਸੱਟ ਲੱਗੀ ਰਹੀ, ਉਦੋਂ ਵੀ ਸਟਾਪ ਲਾਈਨ 'ਚੋਂ ਨਹੀਂ ਨਿਕਲੇ। ਇਹ ਕਿਵੇਂ ਕਰਦੇ ਹੋ? ਗਰਾਊਂਡ ਦੇ ਵਿੱਚ ਰਹੇ, ਸਾਰੇ ਮੈਚ ਖੇਡੇ ਆ, ਟੈਸਟ ਵੀ ਦਿੱਤੇ ਆ, ਪਾਸ ਵੀ ਹੋਏ ਹੋ ਔਰ ਮੈਚ ਜੱਫੇ ਵੀ ਬੜੇ ਜ਼ਬਰਦਸਤ ਲਾਏ ਹੋ, ਇੰਨੀ ਮਿਹਨਤ?
ਮਿਹਰ ਜੀ ਪ੍ਰਮਾਤਮਾ ਦੀ। ਬਾਕੀ ਮੈਨੂੰ ਜਿੱਦਾਂ ਕਿ ਲਾ ਲਈਏ, ਪਹਿਲਾਂ ਮਿਹਨਤ ਕਰਦਾ ਸੀ ਕਬੱਡੀ ਖੇਡਣ ਲਈ, ਹੁਣ ਤਾਂ ਮੈਨੂੰ ਕਬੱਡੀ ਮਿਹਨਤ ਦਾ ਸ਼ੌਂਕ ਹੀ ਪੈ ਗਿਆ ਹਨਾ, ਤੇ ਮੈਂ ਜਿੱਦਾਂ ਨਹੀਂ ਵੀ ਕਬੱਡੀ ਖੇਡਦਾ ਫਿਰ ਵੀ ਮਿਹਨਤ ਕਰਦਾ ਰਹਿਣਾ, ਤੇ ਮਿਹਨਤ ਕਰਦੇ ਆ ਤਾਂ ਆਪਣੇ ਆਪ ਨੂੰ ਹੌਸਲਾ ਰਹਿੰਦਾ ਵੀ ਮੈਂ ਮਿਹਨਤ ਕਰਦਾ, ਕੁਝ ਵੀ ਕਰ ਸਕਦਾ ਬੰਦਾ, ਮਿਹਨਤ ਦੇ ਨਾਲ ਹੀ ਆ ਸਾਰਾ ਕੁਝ ਜੀ। ਬਾਕੀ ਪਿਆਰ ਦਰਸ਼ਕਾਂ ਦਾ ਤੇ ਚਾਹਣ ਵਾਲਿਆਂ ਦਾ ਕਬੱਡੀ ਦੇ, ਉਹਨਾਂ ਕਰਕੇ ਹੀ ਆ ਜੀ ਸਾਰਾ ਕੁਝ, ਤੇ ਬਾਬੇ ਦੀ ਮਿਹਰ ਨਾਲ ਕਬੱਡੀ ਨੇ ਬਹੁਤ ਕੁਝ ਦਿੱਤਾ ਤੇ ਹੁਣ ਤਾਂ ਕਬੱਡੀ ਨੂੰ ਕੁਝ ਦੇਣ ਲਈ ਖੇਡ ਰਹੇ ਹਾਂ।
ਖੁਸ਼ੀ, ਬੜੇ ਲੰਮੇ ਸਮੇਂ ਤੋਂ ਤੁਸੀਂ ਕਬੱਡੀ ਖੇਡ ਰਹੇ ਹੋ, ਬੜਾ ਮਾਣ ਆ ਦਰਸ਼ਕਾਂ ਨੂੰ, ਤੁਹਾਡੇ ਫੈਨਸ ਨੂੰ, ਤੁਹਾਡੇ ਪਰਿਵਾਰ ਨੂੰ, ਕਬੱਡੀ ਦੇ ਫੈਨਸ ਜਿਹੜੇ ਲਵਰਸ ਨੇ ਬੜਾ ਮਾਣ ਤੁਹਾਡੇ ਤੇ ਕਰਦੇ ਨੇ। ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ? ਟੂਰਨਾਮੈਂਟ ਬਹੁਤ ਵਧੀਆ ਹੋ ਰਿਹਾ, ਪਲੇਅਰ ਵੀ ਕਾਫੀ ਪਹੁੰਚੇ ਨੇ।
ਹਾਂਜੀ, ਬਹੁਤ ਪਲੇਅਰ ਪਹੁੰਚੇ ਆ, 6 ਟੀਮਾਂ ਬਣੀਆਂ, ਬਹੁਤ ਵਧੀਆ ਟੀਮਾਂ ਬਣੀਆਂ। ਅਸੀਂ ਪਹਿਲਾ ਮੈਚ ਜਿੱਦਾਂ 1.5 ਪੁਆਇੰਟ ਤੇ ਲੂਜ਼ ਕੀਤਾ ਸਾਡੀ ਟੀਮ ਨੇ, ਪਰ ਟੀਮ ਦੀ ਪਰਫਾਰਮੈਂਸ ਵਧੀਆ ਰਹੀ ਤੇ ਇੱਥੇ ਆਏ ਪਹਿਲਾ ਸੀਜ਼ਨ ਦਾ ਮੈਚ ਆ ਤੇ ਥੋੜਾ ਜਿਹਾ ਜਿੱਦਾਂ ਕਿ ਲਾ ਲਈਏ ਸਟੈਮਿਨੇ ਦਾ ਥੋੜਾ ਫਰਕ ਪੈਂਦਾ ਤੇ ਹੌਲੀ ਹੌਲੀ ਸੈੱਟ ਹੋ ਜਾਣਾ, ਤੇ ਟੀਮ ਬਹੁਤ ਵਧੀਆ ਬਣੀ ਹੋਈ ਆ ਤੇ ਜ਼ੋਰ ਮਾਰੂਗੀ ਤੇ ਮੈਚ ਜਿੱਤਣ ਲਈ ਤੇ ਦਰਸ਼ਕਾਂ ਨੂੰ ਵਧੀਆ ਕਬੱਡੀ ਦੇਖਣ ਨੂੰ ਮਿਲੂਗੀ। ਜਿਹੜੇ ਦਰਸ਼ਕ ਇੱਥੇ ਪਹੁੰਚੇ ਆ ਜਾਂ ਲਾਈਵ ਦੇਖ ਰਿਹਾ, ਉਹਨਾਂ ਲਈ ਵਧੀਆ ਕਬੱਡੀ ਹੋਊਗੀ ਤੇ ਵਧੀਆ ਕਬੱਡੀ ਦੇਖਣ ਨੂੰ ਮਿਲੂਗੀ।
ਕਿਆ ਬਾਤ ਹੈ ਜੀ। ਖੁਸ਼ੀ, ਹਮੇਸ਼ਾ ਤੁਸੀਂ ਨਾਲ ਦੀ ਨਾਲ ਤੁਹਾਨੂੰ ਪਤਾ ਡਰੱਗ ਦਾ ਬੜਾ ਮੁੱਦਾ ਉੱਠਿਆ ਹੋਇਆ ਸਾਰੀ ਦੁਨੀਆ 'ਚ ਪਿਛਲੇ ਸਾਲ ਤੋਂ, ਤੇ ਉਹਦੇ ਬਾਰੇ ਵੀ ਕੀ ਕਹਿਣਾ ਚਾਹੁੰਦੇ ਹੋ? ਵਧੀਆ ਹੋ ਰਿਹਾ ਸਾਰੇ ਪਾਸੇ ਜਾਂ ਤੁਹਾਨੂੰ ਕੀ ਲੱਗ ਰਿਹਾ ਇਹਦੇ ਬਾਰੇ?
ਨਹੀਂ, ਬਹੁਤ ਵਧੀਆ ਹੋ ਰਿਹਾ ਜੀ। ਡਰੱਗ ਦਾ ਜਿੱਦਾਂ ਕਿ ਮੁੱਦਾ ਉੱਠਿਆ, ਕਿਉਂਕਿ ਅਸੀਂ ਪਲੇਅਰ ਆ, ਸਾਡੇ ਤੇ ਵੀ ਇੱਕ ਇਦਾਂ ਦਾ ਹੋਆ ਵੀ ਇਦਾਂ ਹੋ ਸਕਦੇ ਆ, ਪਰ ਵਧੀਆ ਗੱਲ ਆ ਜੀ। ਅਸੀਂ ਕਹਿੰਦੇ ਆ ਵੀ ਕਬੱਡੀ ਕਲੀਨ ਹੋਵੇ ਤੇ ਸਾਨੂੰ ਵੀ ਖੇਡਣ ਨੂੰ ਜਦੋਂ ਖੇਡੀਏ ਤਾਂ ਸਾਨੂੰ ਇਦਾਂ ਨਾ ਕੋਈ ਕਹੇ ਵੀ ਇਹ ਡਰੱਗੀ ਪਲੇਅਰ ਆ ਜਾਂ ਇਦਾਂ, ਤੇ ਵਧੀਆ ਆਪਣੇ ਮਿਹਨਤ ਕਰਕੇ ਖੇਡਦੇ ਆ ਤੇ ਮਿਹਨਤ ਨਾਲ ਹੀ ਖੇਡਾਂਗੇ, ਤੇ ਜਿਹੜਾ ਮਿਹਨਤ ਕਰੂਗਾ ਅੱਗੇ ਖੇਡੂਗਾ, ਜਿਹੜਾ ਨਹੀਂ ਕਰੂਗਾ ਉਹ ਤੁਹਾਨੂੰ ਪਤਾ ਹੀ ਹੈ ਜੀ, ਬਿਨਾਂ ਮਿਹਨਤ ਤੋਂ ਕੁਛ ਨਹੀਂ। ਤੇ ਮਿਹਨਤ ਕਰਾਂਗੇ ਤਾਂ ਕਬੱਡੀ ਖੇਡਾਂਗੇ ਤੇ ਜ਼ੋਰ ਨਾਲ ਲਾ ਕੇ ਖੇਡਾਂਗੇ ਤੇ ਵਧੀਆ ਕਬੱਡੀ ਖੇਡ ਕੇ ਦਰਸ਼ਕਾਂ ਨੂੰ ਦਿਖਾਵਾਂਗੇ ਵੀ ਅਸੀਂ ਮਿਹਨਤ ਨਾਲ ਪਲੇਅਰ ਬਣਿਆ ਜੀ। ਇਦਾਂ ਨਹੀਂ ਕੋਈ ਵੀ ਹੈ ਨਾ ਕਿ ਜੇ ਕਿੰਨਾ ਕੁ ਟਾਈਮ 1 ਜਾਂ 2 ਸਾਲ ਡਰੱਗ ਨਾਲ ਖੇਡ ਸਕਦੇ ਆ, ਪਰ ਇੰਨਾ ਮੈਂ 2009 ਤੋਂ 8 ਤੋਂ ਇੰਟਰਨੈਸ਼ਨਲ ਲੈਵਲ ਤੇ ਖੇਡ ਰਿਹਾ ਤੇ ਇਦਾਂ ਹੀ ਖੇਡੀ ਜਾਂਦੇ ਆ ਬਾਬੇ ਦੀ ਮਿਹਰ ਜੀ।
ਅੱਛਾ ਖੁਸ਼ੀ, ਇੱਕ ਹੋਰ ਦੱਸੋ ਰਾਜ ਦੀ ਗੱਲ, ਇੰਨੇ ਫਿੱਟ ਕਿਵੇਂ ਰਹਿੰਦੇ ਹੋ? ਦੋ ਟਾਈਮ ਪ੍ਰੈਕਟਿਸ ਕਰਦੇ ਹੋ, ਤਿੰਨ ਟਾਈਮ ਕਰਦੇ ਹੋ, ਇੰਨੇ ਫਿੱਟ?
ਪ੍ਰੈਕਟਿਸ ਮੈਂ ਜੀ ਦੋ ਟਾਈਮ ਕਰਦਾ ਤੇ ਬਾਕੀ ਮੈਂ ਨਵੀਆਂ ਨਵੀਆਂ ਐਕਸਰਸਾਈਜ਼ਾਂ ਸਿੱਖਦਾ ਰਹਿੰਦਾ, ਤੇ ਜੋ ਚੀਜ਼ ਦੀ ਮੈਨੂੰ ਘਾਟ ਲੱਗਦੀ ਆ ਮੈਂ ਉਸੇ ਚੀਜ਼ ਦੀ ਮਿਹਨਤ ਕਰਦਾ ਤੇ ਉਹ ਚੀਜ਼ 'ਚ ਆਪਦੀ ਕਮਜ਼ੋਰੀ ਪੂਰੀ ਕਰਦਾ। ਤੇ ਮਿਹਨਤ ਦਾ ਤੁਹਾਨੂੰ ਦੱਸਿਆ ਵੀ ਸ਼ੌਂਕ ਆ, ਸ਼ੌਂਕ ਨਾਲ ਹੀ ਸਾਰਾ ਕੁਝ ਹੁੰਦਾ ਜੀ, ਸ਼ੌਂਕ ਤੋਂ ਬਿਨਾਂ ਕੁਛ ਨਹੀਂ। Thank you ਜੀ।
Thank you so much, thank you.